ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਛੋਟੇ ਪੁੱਤਰ ਬਾਬਾ ਮੋਹਰੀ ਜੀ ਇੱਕ ਦਿਨ ਆਪਣੇ ਮਿੱਤਰਾਂ ਦੇ ਅੰਦਰ, ਸਹਿਪਾਠੀਆਂ ਸੱਜਣਾਂ 'ਚ ਬੈਠੇ ਆ। ਚਲਦਿਆਂ ਗੱਲਬਾਤ ਵਿੱਚ ਨਾ ਬਾਬਾ ਮੋਹਰੀ ਜੀ ਕਹਿੰਦੇ ਕਿ ਮੈਂ ਅੱਜ ਤੱਕ 1 ਲੱਖ ਟਕਾ ਨਕਦ ਨਹੀਂ ਦੇਖਿਆ। ਬਾਬਾ ਮੋਹਰੀ ਜੀ ਦੀ ਇਸ ਗੱਲ ਦਾ ਪਤਾ, ਕਿਉਂਕਿ ਗੁਰੂ ਅਮਰਦਾਸ ਜੀ ਅੰਤਰਜਾਮੀ ਨੇ, ਉਹਨਾਂ ਨੇ ਭਾਣ ਲਿਆ। ਜਦੋਂ ਉਹਨਾਂ ਨੇ ਜਾਣਿਆ ਕਿ ਮੋਹਰੀ ਦੇ ਮਨ ਵਿੱਚ ਇਹ ਵਿਚਾਰ ਆ ਗਈ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੱਲ ਜਾਣ ਕੇ ਸੰਗਤ ਦੇ ਅੰਦਰ ਇੱਕ ਐਲਾਨ ਕੀਤਾ ਕਿ ਜਿੰਨੇ ਵੀ ਮੇਰੇ ਦਰਬਾਰ ਵਿੱਚ ਆਉਣਾ ਆ, ਉਹ 5 ਪੈਸੇ ਮੱਥਾ ਟੇਕਣ ਵਾਸਤੇ ਲੈ ਕੇ ਆਵੇ, ਫਿਰ ਜਾ ਕੇ ਦੀਦਾਰ ਹੋਣਗੇ। ਇੱਕ ਪਹਿਰ ਦੇ ਅੰਦਰ ਧਨ ਢੇਰ ਲੱਗ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਬਾਬਾ ਮੋਹਰੀ ਜੀ ਨੂੰ ਕਿਹਾ ਕਿ ਇਹ ਪੁੱਤਰ ਜੀ, ਧਨ ਤੁਸੀਂ ਸਾਰਾ ਗਿਣੋ, ਇਕੱਠਾ ਕਰੋ ਤੇ ਇਸ ਧਨ ਨੂੰ ਜਿੱਥੇ ਤੁਸੀਂ ਵਰਤਣਾ ਉੱਥੇ ਤੁਸੀਂ ਵਰਤ ਸਕਦੇ ਹੋ। ਇਸ ਧਨ ਚੋਂ ਤੁਹਾਡਾ ਕੋਈ ਹੋਰ ਸ਼ਰੀਕ ਨਹੀਂ ਹੋਵੇਗਾ, ਇਹਨੂੰ ਰੱਖ ਲਓ। ਬਾਬਾ ਮੋਹਰੀ ਜੀ ਨੇ ਧਨ ਆਇਆ ਤੇ ਗਿਣਿਆ, ਤੇ ਧਨ ਨੂੰ ਗਿਣਦਿਆਂ ਗਿਣਦਿਆਂ ਨਾ ਉਹਨਾਂ ਦੇ ਹੱਥ ਕਾਲੇ ਹੋ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਬਾਬਾ ਮੋਹਰੀ ਜੀ ਨੂੰ ਕਿਹਾ ਕਿ ਦੇਖਿਆ ਮਾਇਆ ਦਾ ਸੁਭਾਅ ਕੀ ਹੈ, ਇਹਨੂੰ ਗਿਣਦਿਆਂ ਗਿਣਦਿਆਂ ਸਾਡੇ ਹੱਥ ਕਾਲੇ ਹੋ ਗਏ ਨੇ, ਤੇ ਜਿਹੜਾ ਆਪਣੇ ਘਰ ਵਿੱਚ ਰੱਖਦਾ ਉਸ ਬੰਦੇ ਦੇ ਮਨ ਕਾਲਾ ਹੋ ਜਾਂਦਾ ਹੈ, ਹੰਕਾਰਿਆ ਜਾਂਦਾ ਹੈ। ਪੈਸਾ ਕੋਲ ਹੋਵੇ, ਬੰਦਾ ਆਪਣੇ ਪਰਿਵਾਰ ਦੇ ਨਾਲ, ਆਪਣੇ ਰਿਸ਼ਤਿਆਂ ਦੇ ਨਾਲ ਝਗੜੇ ਕਰਨੇ ਸ਼ੁਰੂ ਕਰ ਦਿੰਦਾ ਹੈ। ਫਿਰ ਇਸ ਧਨ ਕਰਕੇ ਦੂਰੀ ਬਣ ਜਾਂਦੀ ਏ। ਕਿਉਂ? ਕਿਤੇ ਇਹਦੇ ਨਾਲ ਮੇਰੀ ਨੇੜਤਾ ਹੋਵੇ ਤੇ ਮੇਰੇ ਤੋਂ ਉਧਾਰ ਨਾ ਮੰਗ ਲਵੇ। ਆਪਣੀ ਮਾਇਆ ਦੇ ਨਾਲ ਦੂਜੇ ਨੂੰ ਫਿਰ ਨੀਵਾਂ ਵਿਖਾਉਣਾ ਸ਼ੁਰੂ ਕਰ ਦਿੰਦਾ ਆ। ਧਨ ਪਿੱਛੇ ਸਕੇ ਭਰਾ ਦੇ ਨਾਲ ਲੜਾਈ ਹੋ ਜਾਂਦੀ ਹੈ। ਧਨ ਪਿੱਛੇ ਆਪਣੇ ਸਕੀਆਂ ਭੈਣਾਂ ਦੇ ਨਾਲ ਬੰਦੇ ਦੀ ਲੜਾਈ ਹੋ ਜਾਂਦੀ ਹੈ। ਧਨ ਪਿੱਛੇ, ਦੌਲਤ ਪਿੱਛੇ, ਪੈਸੇ ਪਿੱਛੇ। ਤੇ ਜੇ ਧਨ ਅੱਜ ਮੈਂ ਇਕੱਠਾ ਕੀਤਾ ਤੇ ਮੈਨੂੰ ਪਤਾ ਵੀ ਇਹ ਪਾਪਾਂ ਤੋਂ ਬਿਨਾਂ ਕਦੇ ਇਕੱਠਾ ਹੋ ਨਹੀਂ ਸਕਦਾ। ਬਾਣੀ ਕਹਿੰਦੀ ਹੈ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਏ। ਫਿਰ ਜੇ ਕੋਲੋਂ ਜਾਣ ਲੱਗੇ ਤੇ ਬੰਦੇ ਦਾ ਹਰੇਕ ਸਵਾਸ ਦੁਖੀ ਹੁੰਦਾ ਆ, ਹਾਏ ਮੇਰਾ ਧਨ ਕਿਉਂ ਚਲਾ ਗਿਆ। ਇਹਦੀ ਸੇਫਟੀ ਵਾਸਤੇ ਲੋਕਰ ਬਣਾਉਣੇ ਪੈਂਦੇ, ਪਹਿਰੇਦਾਰ ਰੱਖਣੇ ਪੈਂਦੇ ਨੇ। ਕਾਹਦੇ ਲਈ? ਇਹਨੂੰ ਬਚਾ ਕੇ ਰੱਖਣ ਦੇ ਲਈ। ਵੱਡੇ ਵੱਡੇ ਰਾਜੇ ਮਹਾਰਾਜੇ ਤਾਕਤਵਰ ਨੇ, ਖੋਹ ਕੇ ਲਿਜਾ ਸਕਦੇ ਨੇ। ਚੋਰ ਨੇ ਜਿਹੜੇ, ਉਹ ਚੋਰੀ ਕਰਕੇ ਲੈ ਕੇ ਜਾ ਸਕਦੇ ਆ। ਮੇਰਾ ਧਨ, ਇਹਦਾ ਮਤਲਬ ਹੈ ਜੀ ਇਹ ਖਰਾਬ ਹੋ ਜਾਵੇਗਾ।
ਗੁਰੂ ਅਮਰਦਾਸ ਨੇ ਸਮਝਾਇਆ ਕਿ ਧਨ ਇਕੱਠਾ ਕਰੋ, ਪਰ ਇਹ ਵਾਲਾ ਨਹੀਂ। ਜੇ ਧਨ ਇਕੱਠਾ ਕਰਨਾ ਹੈ ਨਾ, ਤੇ ਪ੍ਰਭੂ ਦੇ ਨਾਮ ਸਿਮਰਨ ਦਾ ਧਨ ਇਕੱਠਾ ਕਰੋ, ਜਿਹਨੂੰ ਗੁਰੂ ਅਮਰਦਾਸ ਜੀ ਨੇ ਖੁਦ ਕਿਹਾ ਹੈ ਕਿ ਇਹ ਧਨ ਅਖੁੱਟ ਨਾਨਕ ਕੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਧਨ ਇਹੋ ਜਿਹਾ ਜਿਹੜਾ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾ ਨਾ ਸਕੈ ਜਾਲੇ। ਇਹ ਉਹ ਧਨ ਹੈ, ਇਹਨੂੰ ਇਕੱਠਾ ਕਰੋ। ਦੁਨਿਆਵੀ ਧਨ ਦਾ ਆਪਣੇ ਮਨ ਤੋਂ ਬੋਝ ਲਾਹ ਕੇ ਕਿਨਾਰੇ ਕਰ ਦਿਓ। ਜਿੱਦਣ ਉਹਨੂੰ ਲਾਹ ਕੇ ਕਿਨਾਰੇ ਕਰ ਦਿੱਤਾ, ਪ੍ਰਭੂ ਦੇ ਗੁਣਾਂ ਵਾਲੇ ਪਾਸੇ ਆ ਗਏ, ਕਿਉਂਕਿ ਇਹ ਧਨ ਭਗਤੀ ਦੇ ਮਾਰਗ ਦੇ ਵਿੱਚ ਵੀ ਸਾਡਾ ਰੋੜਾ ਬਣਦਾ ਹੈ। ਅਸੀਂ ਭਗਤੀ ਤੋਂ ਹੀਣੇ ਹੋ ਜਾਂਦੇ ਹਾਂ। ਤੇ ਬਾਬਾ ਮੋਹਰੀ ਜੀ ਨੇ ਜਦੋਂ ਆਪਣੇ ਪਿਤਾ ਦੇ ਬੋਲ ਸੁਣੇ, ਸੱਚ ਕਰਕੇ ਮੰਨ ਲਏ, ਖਿੜੇ ਮੱਥੇ ਪ੍ਰਵਾਨ, ਤੇ ਆਖਿਆ, ਇਸ ਧਨ ਵਿੱਚੋਂ ਸੁੱਖ ਮਿਲਦਾ ਹੈ, ਉਸ ਧਨ ਵਿੱਚੋਂ ਦੁੱਖ ਮਿਲਦਾ ਆ। ਮੈਂ ਆਪਣੇ ਗੁਰੂ ਦੇ ਬਚਨਾਂ ਤੇ ਪਹਿਰਾ ਦਿਆਂਗਾ। ਤੇ ਜਿੰਨੀ ਦੇਰ ਤੱਕ ਬਾਬਾ ਮੋਹਰੀ ਜਿੰਦਾ ਰਿਹਾ, ਓਨੀ ਦੇਰ ਤੱਕ ਬਾਬੇ ਮੋਹਰੀ ਨੇ ਫਿਰ ਕਦੇ ਇਸ ਧਨ ਵਾਲੇ ਪਾਸੇ ਆਪਣੇ ਮਨ ਨੂੰ ਜਾਣ ਨਹੀਂ ਦਿੱਤਾ। ਧੰਨ ਹੋਵੇਗਾ ਜੀਵਨ ਉਹਨਾਂ ਦਾ ਕਿ ਜਿਹੜੇ ਆਪਣੇ ਗੁਰੂ ਦੇ ਪਾਵਨ ਬੋਲਾਂ ਤੇ ਪਹਿਰਾ ਦੇਣ।